ਇੱਕ ਤੋਹਫਾ ਹੋਰ ਆ ਗਿਆ ਅੱਜ।
ਬਰੀਜ਼ਾ ਆ ਗਈ ਮਿੱਤਰੋ, 2019 ਮਾਡਲ ਕਾਰ ਆ। ਕਾਰ ਜਮਾ ਤੋਹਫਾ ਮਿੱਤਰੋ, ਕਰੀਮ ਆ ਗਈ, ਜਮਾ ਕਰੀਮ ਆ ਬਾਈ। ਕਾਰ ਦੇ ਮਿੱਤਰੋ ਟਾਇਰ ਚੈੱਕ ਕਰ ਲਓ, ਜਮਾ ਨਵੇਂ ਨਕੋਰ, 90 95 ਪੈਸੇ ਕਾਰ ਦੇ ਟਾਇਰ ਪਏ ਨੇ। ਕਾਰ ਬੋਡੀ ਲਾਈਨ ਦੀ ਚੈੱਕ ਕਰਾ ਦੇ ਮਿੱਤਰਾ, ਜਮਾ ਹੀ ਨਵੀਂ ਨਕੋਰ ਕਾਰ ਆ ਬਾਈ। ਕਾਰ ਦਾ ਇੰਟੀਰੀਅਰ ਚੈੱਕ ਕਰ ਲਓ, ਸੀਟ ਕਵਰ ਕਿਆ ਬਾਤਾਂ ਨੇ, ਜਮਾ ਨਵੇਂ। ਕਾਰ ਤੇ ਕੋਈ ਵੀ ਸਕ੍ਰੈਚ ਨਹੀਂ, ਜਮਾ ਨਵੀਂ ਨਕੋਰ ਕਾਰ ਆ। 2019 model, first owner, VDI optional, 76 77 ਹਜ਼ਾਰ ਕਾਰ ਮਿੱਤਰੋ ਓਰੀਜਨਲ ਚੱਲੀ ਹੋਈ ਆ। ਕਾਰ ਨਵੀਂ ਆ, ਚਾਬੀਆਂ ਦੋਨੇ ਨੇ, ਡਾਕੂਮੈਂਟ ਨੇ ਜਿਹੜੇ, ਬੀਮਾ, ਪ੍ਰਦੂਸ਼ਣ ਸਭ ਕੁਝ ਤੁਹਾਨੂੰ ਮਿਲੂਗਾ। ਕਾਰ ਜਮਾ ਬੇਦਾਗ ਆ ਬਈ। ਜਿਹੜੇ ਵੀ ਕਿਸੇ ਵੀ ਮਿੱਤਰ ਨੇ 19 ਮਾਡਲ ਬਰੀਜ਼ਾ ਲੈਣੀ ਆ, ਬੜੇ ਸਸਤੇ ਰੇਟਾਂ 'ਚ ਦੇ ਦਾਂਗੇ। ਇੱਕ ਵਾਰੀ ਆਪਣੇ ਨਾਲ ਕਨੈਕਟ ਕਰ ਲਓ। ਬਾਕੀ ਬਾਈ ਸਕਰੀਨ ਤੇ ਚੱਲਦੇ ਨੰਬਰ ਨੇ, ਦਿੱਤੇ ਹੋਏ ਨੰਬਰ ਤੇ ਕਾਲ ਕਰ ਲਓ।
ਪੂਰੀ ਬੰਬ ਕਾਰ ਹੈ ਬਾਈ ਜੀ, ਲੁੱਟ ਲਓ ਮੇਲਾ।
ਫ੍ਰੀ ਚ ਆਲਟੋ ਜਿੱਤਣੀ ਆ ਤਾਂ ਸੋਹਣੇ ਸੋਹਣੇ ਕਰ ਦਿਓ ਕਮੈਂਟ ਬਾਈ, ਚੱਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।